ਆਪਣਾ ਨਾਮ ਦੱਸ ਕੇ ਕਿਹੜਾ ਮੰਦਿਰ ਹੈ ਤੇ ਇਹ ਕਿੰਨੀ ਵੱੰਡਰਾ ਉਸ ਤੋਂ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਐਡਵੋਕੇਟ ਬਨੀਤ ਮਹਾਜਨ ਹੈ ਮੈਂ ਇਸ ਵੇਲੇ ਇਹੀ ਜਿਹੜੇ ਬੈਠੇ ਆਂ ਇਹੀ ਪ੍ਰਾਚੀਨ ਮੰਦਿਰ ਸ਼੍ਰੀ ਰਾਮਪਾਲਾਈ ਚ ਬੈਠੇ ਆਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਪ੍ਰਾਚੀਨ ਮੰਦਿਰ ਰਾਮਪਾਲਾਈ ਪ੍ਰਿੰਸੀਸ ਦੇ ਦਫਤਰ ਦੇ ਵਿੱਚ ਬੈਠ ਕੇ ਹੋ ਰਹੀ ਹੈ ਤੇ ਮੈਂ ਤੁਹਾਨੂੰ ਇਸ ਗੱਲ ਦਾ ਦੱਸਣਾ ਚਾਹਾਂਗਾ ਕਿ ਇਸ ਮੰਦਿਰ ਦਾ ਨਾ ਛੋਟਾ ਤੁਹਾਨੂੰ ਥੋੜਾ ਜਿਹਾ ਇਤਿਹਾਸ ਵੀ ਜ਼ਰੂਰ ਦੱਸਣਾ ਚਾਹਾਂਗਾ ਇਹ ਉਹ ਧਰਤੀ ਹੈ ਜਿੱਥੇ ਪ੍ਰਭੂ શ્રી ਰਾਮ ਆਪ ਆਗੇ ਰਾਤ ਨੂੰ ਰੁਕੇ ਹੋਏ ਆ ਇਹ ਉਹਨਾਂ ਦੀ ਪਵਨ ਚਰਨ ਜੂ ਤਰਤੀ ਹੈਗੀ ਹੈ ਇੰਨਾ ਪਵਿੱਤਰ ਸਥਾਨ ਹੈਗਾ ਸਰ ਦੇਖਿਆ ਗਿਆ ਕਿ ਇਹਦੇ ਵਿੱਚ ਕੁਛ ਸਬੋਧ ਨੂੰ ਵੀ ਲੈ ਕੇ ਕੁਝ ਚੀਜ਼ਾਂ ਦੇ ਨਾ ਸਫਾਈ ਨੂੰ ਲੈ ਕੇ ਇੱਥੇ ਕੁਛ ਸਬੋਧ ਦੀ ਰੀਤੀ ਗੋਮਾ वगैरह ਵੀ ਆਉਂਦੀ ਹੈ ਥੋੜੀ ਸੰਸਕਰਨ ਉਹ ਜਿਹੜੀਆਂ ਗੋਮਾ वगैरह ਤੇ ਜਾਂ ਕੀ ਹੈਗਾ ਇਹਦਾ ਜਿਵੇਂ ਕੌਸ਼ਲਾ ਬਣਾਈ ਦੀ ਨਹੀਂ ਏ ਤੁਹਾਡੀ ਮੈਂ ਇੱਥੇ ਧੰਨਵਾਦ ਥੋੜਾ ਜਿਹਾ ਕਲੀਅਰ ਕਰ ਦੇਣਾ ਚਾਹਨਾ ਇਹ ਜਿਹੜੇ ਮੰਦਰ ਦੇ ਵਿੱਚ ਪਹਿਲੇ ਇੱਕ ਪੰਡਤ ਜੀ ਹੀ ਵਿਜੇ ਸ਼ਰਮਾ ਜੀ ਜਿਨ੍ਹਾਂ ਨੂੰ ਅਹੀ 25 12 2024 ਨੂੰ ਸੇਵਾ ਮੁਕਤ ਕਰਤਾ ਸੇਵਾ ਮੁਕਤ ਮਦਦ ਕਮੇਟੀ ਨੇ ਉਹਨਾਂ ਨੂੰ ਮੰਦਰ ਤੋਂ ਕੱਢਤਾ ਉਹ ਕੱਢਣ ਦਾ ਕਾਰਨ ਹੈ ਹੀ ਕਿ ਪੰਡਤ ਵਿਜੇ ਸ਼ਰਮਾ ਜੀ ਇੱਥੇ ਇੱਕ ਦੋ گاਵਾਂ ਰੱਖਿਆ ਹੋਇਆ ਹੈ ਇਹ ਉਹਨਾਂ ਨੇ ਜਿਹੜੀ ਕਿ ਕਹਿੰਦੇ ਸੀ ਕਿ ਮੇਰੇ ਪਰਿਵਾਰ ਦੀ ਮੇਰੇ ਬੱਚਿਆਂ ਦੇ ਦੁੱਧ ਵਾਸਤੇ ਆ ਜਾਂ ਇੱਕ ਦੋ ਪਰਿਵਾਰ ਐ ਬਾਹਰ ਆਪਰੇ ਰਹਿਨੇ ਆ ਉਹਨਾਂ ਨੂੰ ਦੇਲੀ ਦੀ ਪਰ ਜਦੋਂ ਉਹ ਗਾਂ ਮਾਤਾ ਦੁੱਧ ਦਿੰਦੀ ਹੀ ਓਨੀ ਦੇਰ ਤੱਕ ਕਰੋ ਗਾਂ ਮਾਤਾ ਗਿਆ ਜਿਸ ਦਿਨ ਉਹ ਗਾਂ ਮਰ ਗਈ ਇੱਥੇ ਤੇ ਇਹਨਾਂ ਨੇ ਮੰਦਿਰ ਪ੍ਰਿੰਸੈਸ ਦੇ ਵਿੱਚ ਹੀ ਉਸ ਗਾਂ ਮਾਤਾ ਨੂੰ ਰਾਤ ਨੂੰ ਪੋਇਆ ਪਟਕੇ ਨਪਤਾ ਇਸ ਕਰਕੇ ਇਸ ਮੰਦਰ ਨੂੰ ਹੀ ਸੇਵਾ ਮੁਕਤ ਕਰਤਾ ਤੇ ਰਹਿ ਗਈ ਗੱਲ ਸਫਾਈ ਦੀ ਸਫਾਈ ਜਿਹੜਾ ਡੇਰੀ ਪ੍ਰਿੰਸਿਸ ਹੈ ਡੇਰੀ ਮੰਦਰ ਦੀ ਬਿਲਕੁਲ ਨਹੀਂ ਹੈ ਇਹ ਇੱਕ ਲੋਕਾਂ ਨੂੰ ਭ੍ਰੰਮ ਪਾਇਆ ਜਾ ਰਿਹਾ ਹੈ ਧੋਖੇ ਚ ਰੱਖਿਆ ਜਾ ਰਿਹਾ ਹੈ ਕਈ ਜਗ੍ਹਾ ਤੇ ਬੋੜ ਲਗਾਏ ਜਾ ਰਹੇ ਆ ਪਰ ਪ੍ਰਾਚੀਨ ਮੰਦਿਰ ਗਊ ਰਕਸ਼ਾ ਇਹ ਮਤਲਬ ਰਾਮ ਕਲਾਈ ਗਊ ਰਕਸ਼ਾ ਸਮਿਤੀ ਰਜਿਸਟਰ ਜੀ ਉਹ ਇਦਾਂ ਦੀ ਕੋਈ ਸਮਿਤੀ ਰਜਿਸਟਰ ਨਹੀਂ ਹੈ ਮੰਦਰ ਦਾ ਇਸ ਗਊ ਸ਼ਾਲਾ ਦੇ ਨਾਲ ਡੇਰੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਮੰਦਰ ਪ੍ਰਿੰਸਿਸ ਜਿਹੜੀ ਮੰਦਰ ਕਮੇਟੀ ਹੈ ਉਹ ਐਸ ਡੇਰੀ ਨੂੰ ਕਢਾਉਣ ਵਾਸਤੇ ਮ्युनਿਸਪਲ ਕਾਰਪੋਰੇਸ਼ਨ ਕਮਿਸ਼ਨਰ ਨੂੰ 3 ਮਹੀਨਿਆਂ ਤੋਂ ਲਗਾਤਾਰ ਚਿੱਠੀਆਂ ਦੇ ਕੇ ਆ ਰਹੀ ਆ ਮਿਲ ਕੇ ਆ ਰਹੀ ਆ ਉਹਨਾਂ ਦੇ ਹੈਲਥ ਅਫਸਰ ਕਰਨ ਅਰੋੜਾ ਜੀ ਹੈ ਜਿਨ੍ਹਾਂ ਨੇ ਇੱਕ ਵਾਰੀ ਦੋ ਵਾਰੀ ਮੰਦਰ ਪ੍ਰੀਸਿਡੈਂਸੀ ਦੇ ਵਿਜ਼ਿਟ ਵੀ ਕੀਤਾ ਤੇ ਉਹ ਇਹਨਾਂ ਨੂੰ ਨੋਟਿਸ ਵਗੈਰਾ ਵੀ ਦੇ ਕੇ ਗਏ ਆ ਪਰ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਪੜਤਾਲ ਨੇ ਉਹਨਾਂ ਦੇ ਪੋਲੀਟੀਕਲ ਪ੍ਰੈਸ਼ਰ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਪਾ ਲਿਆ ਜਿਹੜੀ ਕਿ ਹੈ ਪ੍ਰਾਈਵੇਟ ਤੇ ਇਲੀਗਲ ਡੇਰੀ ਉਹ ਬਾਹਰ ਨਹੀਂ ਕੱਢ ਪਾ ਰਹੇ ਅਸੀਂ ਕਮਿਸ਼ਨਰ ਮ्युनਿਸਪਲ ਕਾਰਪੋਰੇਸ਼ਨ ਨੂੰ ਆਲਰੇਡੀ ਕਹਿ ਗਏ ਆ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਰਡਰ 2005 ਦੇ ਸਿਵਲ ਰੈਟ ਪਟੀਸ਼ਨ ਦੇ ਆ ਕਿ ਸ਼ਹਿਰ ਦੇ ਹੱਦਬੰਦੀ ਦੇ ਵਿੱਚ ਕੋਈ ਵੀ ਡੇਰੀ ਨਹੀਂ ਚਲਾ ਚਲਾਈ ਜਾ ਸਕਦੀ ਪਰ ਉਹ ਆਰਡਰ ਦੇਣ ਦੇ ਬਾਵਜੂਦ ਵੀ ਕਮਿਸ਼ਨਰ ਕਾਰਪੋਰੇਸ਼ਨ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਇਹ ਡੇਰੀ ਨੂੰ ਕੱਢਣਾ ਮੰਦਰ ਰਾਮ ਤਲਾਈ ਕਮੇਟੀ ਦਾ ਮੁੱਖ ਅਦੇਸ਼ ਹੈ ਇਹ ਡੇਰੀ ਮੰਦਰ ਰਾਮ ਤਲਾਈ ਦੀ ਨਹੀਂ ਹੈ ਸਰ ਮੰਦਰ ਵਿੱਚ ਜਿਹੜਾ ਡੇਰੀ ਤੁਹਾਡੇ ਵੱਲੋਂ ਗਰ ਨਹੀਂ ਆ ਕੀ ਤੋਂ ਲੱਗਦੀ ਇਹ ਮਤਲਬ ਕਿ ਧੱਕੇ ਨਾਲ ਜਾਂ ਕੋਈ ਗੋਲਾ ਕਰਦੀ ਆ ਕਿ ਇਹ ਜਿਹੜੀ ਜ਼ਬਰਦਸਤੀ ਜਿਹੜੀ ਆ ਇਹ ਡੇਰੀ ਤੋਂ ਦਾ ਨਾਮ ਲੈ ਕੇ ਇਹ ਜਿਹੜਾ ਉਹਨਾਂ ਦੇ ਵੱਲੋਂ ਇੱਕ ਬਿਜ਼ਨਸ ਜਿਹੜਾ ਬਿਜ਼ਨਸ ਕੀਤਾ ਜਾ ਰਿਹਾ ਹੈ ਵਾਲੇ ਦਾ ਦੇਖੋ ਮੈਂ ਨਾ ਇੱਕ ਤੁਹਾਨੂੰ ਉਹਨੇ ਵੀਡੀਓ ਤੁਹਾਡੇ ਇੱਕ ਮੋਬਾਈਲ ਫੋਨ ਤੇ ਡਾਲਨਾ ਜੇ ਕੋਈ ਤੇ ਮੈਂ ਚਲਾ ਕੇ ਵੀ ਦਿਖਾ ਦਿੰਦਾ ਇਹ ਡੇਰੀ ਪ੍ਰਾਈਵੇਟ ਤੌਰ ਤੇ ਵਿਜੇ ਸ਼ਰਮਾ ਜਿਹੜਾ ਇੱਥੋਂ ਦਾ ਸੇਵਾ ਮੁਕਤ ਪੰਡਤ ਹੈ ਉਹ ਚਲਾ ਰਿਹਾ ਉਹਨੇ ਉਹ ਆਪਣੇ ਪ੍ਰਾਈਵੇਟ ਇਤੇ ਬੰਦੇ ਉਹਨੇ ਸਾਫ ਸਫਾਈ ਲਈ گاਵਾਆਂ ਵਾਸਤੇ ਘਾਰਾਂ ਝੋਣ ਲਈ ਰੱਖੇ ਹੋਏ ਆ ਜਿਨ੍ਹਾਂ ਨੂੰ 450 ਰੁਪਿਆ ਦਿਹਾੜੀ ਵੀ ਦੇ ਰਿਹਾ ਉਹ ਆਪ ਤੁਹਾਨੂੰ ਦੱਸੇਗਾ ਉਸ ਵੀਡੀਓ ਚ ਦੱਸਿਆ ਜਾ ਰਿਹਾ ਕਿ 450 ਰੁਪਏ ਮੈਂ ਦਿਹਾੜੀ ਵੀ ਲੰਨਾ ਉਹ ਮੰਦਿਰ ਪ੍ਰਿੰਸਿਸ ਦੇ ਵਿੱਚ ਚਪਲਾ ਪਾ ਕੇ ਕੰਮ ਕਰ ਰਿਹਾ ਬੀੜੀ ਉੱਥੇ ਹੀ ਪੀ ਰਿਹਾ ਇਹ ਸਾਰਾ ਬਿਜ਼ਨਸ ਵਿਜੇ ਸ਼ਰਮਾ ਪ੍ਰਾਈਵੇਟ ਤੌਰ ਤੇ ਕਰ ਰਿਹਾ ਵਿਜੇ ਸ਼ਰਮਾ ਐਨ ਉਹਦੀ ਕੰਪਨੀ ਪ੍ਰਾਈਵੇਟ ਤੌਰ ਤੇ ਕਰ ਰਹੀ ਹੈ ਜਿਹਦਾ ਮੰਦਰ ਪ੍ਰੈਂਸਿਸ ਦਾ ਮੰਦਰ ਸਮਿਤੀ ਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਜਦੋਂ ਉਹਨੂੰ ਵਿਜੀਤ ਸ਼ਰਮਣੋਂ ਜਿਹੜਾ ਸੇਵਾ ਮੁਕਤ ਕੀਤਾ ਗਿਆ ਪੰਡਤ ਨੂੰ ਤੇ ਫਿਰ ਉਹ ਕੀ ਗੱਲ ਹੁਣ ਤੱਕ ਫੇਰ ਵੀ ਉੱਥੇ ਕਿਉਂ ਸਾਰਾ ਆਪਣਾ ਕਾਲਾ ਧੰਦਾ ਕਿਉਂ ਚਲਾ ਰਹੇ ਹੈ ਦੇਖੋ ਪੰਡਤ ਨੂੰ ਸੇਵਾ ਮੁਕਤ ਕਰਤਾ ਉਹਨਾਂ ਨੂੰ ਇੰਟੀਮੇਸ਼ਨ ਦੇ ਦਿੱਤੀ ਉਹਨਾਂ ਨੂੰ 4 ਮਹੀਨਿਆਂ ਤੋਂ ਮੰਦਰ ਕਮੇਟੀ ਤਨਖਾਹ ਵੀ ਨਹੀਂ ਦੇ ਰਹੀ ਹੈ ਉਹਦਾ ਕਾਰਨ ਉਹਨਾਂ ਨੂੰ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ ਪਰ ਹੁਣ ਮੰਦਰ ਕਮੇਟੀ ਝਗੜਾ ਕਰਕੇ ਲੜਾਈ ਝਗੜੇ ਨਾਲ ਤੋਂ ਉਹਨਾਂ ਨੂੰ ਕੱਢ ਨਹੀਂ ਸਕਦੀ ਮੰਦਰ ਕਮੇਟੀ ਕੋਸ਼ਿਸ਼ ਕਰ ਰਹੀ ਆ ਕਿ ਐਮੀਕੇਬਲੀ ਮਸਲਾ ਹੱਲ ਕੀਤਾ ਜਾਏ ਤੇ ਉਹਨਾਂ ਨੂੰ ਉਹਨਾਂ ਨੂੰ ਬਾਹਰ ਕੱਢਿਆ ਜਾਏ ਮੰਦਰ ਕਮੇਟੀ ਨੇ ਉਹਾਂ ਉਸ ਤਰੀਕੇ ਵਾਸਤੇ ਜਿਹੜੀ ਇਹਨਾਂ ਨੇ ਗਾਹ ਮਾਰ ਕੇ ਮੰਦਰ ਪ੍ਰਿੰਸੀਪਲ ਨਾਲ ਪੀ ਐਕਮਿਸ਼ਨਰ ਨੂੰ ਪੁਲਿਸ ਨੂੰ ਵੀ ਕੰਪਲੇਨਟ ਦਿੱਤੀ ਆ 3 ਮਹੀਨੇ ਦੇ ਵਿੱਚ 30 ਚੱਕਰ ਮੰਦਰ ਕਮੇਟੀ ਕਮਿਸ਼ਨਰ ਉਹ ਪੁਲਿਸ ਦੇ ਦਫ਼ਤਰ ਦੇ ਲਗਾਈ ਆ ਐਸਐਚਓ ਵੀਡੀਓ ਨੇ ਇਸ ਗੱਲ ਦੀ ਇਨਵੈਸਟੀਗੇਸ਼ਨ ਕਰ ਰਹੀ ਆ ਤੇ ਮੈਨੂੰ ਲੱਗਦਾ ਵੀ ਬਹੁਤ ਜਲਦੀ ਇਸ ਸਮੱਸਿਆ ਦਾ ਹੱਲ ਹੋ ਜਾਏਗਾ ਕਿ ਮੰਦਰ ਪੈਂਸੀ ਜਿਹੜੀ ਗਾਂ ਲੱਤੀ ਆ ਉਹ ਬਿਲਕੁਲ ਸਾਡਿਆਂ ਹਿੰਦੂਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਆਜ ਕੀਤਾ ਜਿਹੜਾ ਵਿਜੈ ਚਰਮੇ ਨੇ ਉਹ ਤੇ ਇਸ ਵਾਰ ਗੱਲ ਦੀ ਬੰਦੀ ਕਾਰਵਾਈ ਜ਼ਰੂਰ ਕੀਤੀ ਦੇਗੀ ਜਿਹੜੇ ਪੰਡਤ ਤੇ ਜਿਹੜੇ ਆ ਜਿਹੜੇ ਸਾਡੇ ਪਾਲੇ ਤੋਂ ਜਿਹੜੇ ਆ 15 ਦੀਆਂ ਚਾਹੇ ਲਏ ਨੇ ਜਾਂ ਜਿਹੜੇ ਧੱਕੇਸ਼ਾਈ ਦੇ ਨਾਲ ਮੰਦਰਾਪੇ ਕੰਮਜਾ ਕਰਕੇ ਰਹ ਰਹੇ ਨੇ ਕਿ ਮੰਦਰਾ ਵਾਲੀ ਜਿਹੜੀ ਕੋਈ ਸੰਸਥਾ ਆ ਇਸ ਤਰ੍ਹਾਂ ਦੀ ਬੰਗਲਾਵਾ ਜਿਹੜੀਆਂ ਤੁਹਾਡੇ ਨਾਲ ਜਾਂ ਤੁਸੀਂ ਉਹਨਾਂ ਨਾਲ ਗੱਲ ਕਰੋ ਤੇ ਇਹਦੇ ਤੇ ਕੋਈ ਕਾਨੂੰਨੀ ਕਦਮ ਦੇ। ਦੇਖੋ ਹਰ ਇੱਕ ਚੀਜ਼ ਦਾ ਨਾਂ ਇੱਕ ਮੰਦਰ ਜਿਹੜੀ ਪ੍ਰਾਚੀਨ ਸ਼੍ਰੀ ਰਾਮਕਲਾਈ ਮੰਦਰ ਸਮਿਤੀ ਹੈ ਨਾ ਇਹ ਇੱਕ ਰਜਿਸਟਰਡ ਕਮੇਟੀ ਹੈ। ਪਿਛਲੇ 35 ਸਾਲ ਤੋਂ ਇਹ ਰਜਿਸਟਰਡ ਆ। ਮੰਦਰ ਕਮੇਟੀ ਆਪਣੇ ਫੈਸਲੇ ਲੈਣ ਲਈ ਆਪ ਸક્ષਮ ਹੈ। ਆਪਣੇ ਲੈਵਲ ਦੇ ਆ ਫੈਸਲੇ ਲੈ ਸਕਦੀ ਆ। ਪੰਡਤ ਨਹੀਂ ਜਾ ਰਹੇ। ਇਹਨਾਂ ਦਾ ਹੋਣਾ ਇਹ ਇਹਨਾਂ ਨੂੰ ਇੱਕ ਕਾਨੂੰਨ ਦੇ ਕਾਨੂੰਨੀ ਤੌਰ ਦੇ ਉੱਤੇ ਇਹਨਾਂ ਨੂੰ ਲੀਗਲ ਨੋਟਿਸ ਭੇਜ ਰਹੇ ਆ। ਇਹਨਾਂ ਦਾ ਬੱਤੀ ਪਾਣੀ ਜਿਹੜਾ ਉਹ ਬੰਦ ਕਰ ਰਹੇ ਆ। ਕਿ ਮੰਦਿਰ ਕਮੇਟੀ ਇਹਨਾਂ ਨੂੰ ਬੱਤੀ ਪਾਣੀ ਬਿਲਕੁਲ ਨਹੀਂ ਦੇਗੀ ਕਾਨੂੰਨੀ ਨੋਟਿਸ ਭੇਜ ਰਹੇ ਆ ਕੋਰਟ ਦੇ ਵਿੱਚ ਇਹਨਾਂ ਨੂੰ ਮੰਦਿਰ ਦੇ ਜਿਹੜੇ ਇਹਨਾਂ ਨੇ ਚਾਰ ਕਮਰੇ ਮਲੇ ਹੋਏ ਆ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਆ ਉਹਦੇ ਜਿਹੜਾ ਕਬਜ਼ੇ ਦੇ ਤਹਿਤ ਹੀ ਕੋਰਟ ਦੇ ਵਿੱਚ ਕੇਸ ਫਾਈਲ ਕਰਾਂਗੇ ਤੇ ਇਹਨਾਂ ਨੂੰ ਕੋਰਟ ਪ੍ਰਿੰਸਿਸ ਤੋਂ ਆਈ ਇਹਨਾਂ ਨੂੰ ਖਾਲੀ ਕਰਾਉਣ ਦੇ ਆਰਡਰ ਕਰਾਵਾਂਗੇ ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਜਿਹੜਾ ਵਾ ਇਹ ਤੁਹਾਨੂੰ ਕਰਨ ਵਾਸਤੇ ਕਹਿ ਰਹੇ ਹੋ ਜਨਨ ਸੇਵਾ ਮੁੱਢ ਪਿਤਾ ਕਿਤੇ ਨਾ ਕਿਤੇ ਉਹ ਵੀ ਤੁਹਾਡੇ ਤੇ ਅਲਿਗੇਸ਼ਨ ਲਗਾ ਰਿਹਾ ਹੈ ਕਿ ਤੁਹਾਡੀ ਪ੍ਰਬੰਧਕ ਕਮੇਟੀ ਦੇ ਉੱਤੇ ਕਿੰਨੀ ਦਿੱਤੀ ਹੈ ਕੋਈ ਨਾ ਨੁਕਲ ਦੇਖੋ ਪਰ ਕਮੇਟੀਆਂ ਕਮੇਟੀਆਂ ਦੇ ਉੱਤੇ ਬੜੀ ਦੁਨੀਆ ਅਲਿਗੇਸ਼ਨ ਲਗਾਉਂਦੀ ਆ ਇੱਕ ਵਿਜੇ ਸ਼ਰਮਾ ਜਿਹੜਾ ਸੇਵਾਮੁਕਤ ਪੰਡਤ ਹੈ ਉਹ ਇਹ ਕਲਿਗੇਸ਼ਨ ਸਾਡੀ ਕਮੇਟੀ ਦੇ ਬਹੁਤ ਹੋਣਹਾਰ ਜਿਹੜੇ ਮੈਂਬਰ ਨੇ ਜਿਹੜੇ ਪਿਛਲੇ 40 ਸਾਲ ਤੋਂ ਇਸ ਮੰਦਿਰ 'ਚ ਨਿਸ਼ਕਾਮ ਸੇਵਾ ਕਰਦੇ ਆ ਰਹੇ ਦੀਪਕ ਸ਼ਰਮਾ ਜੀ ਉਹਨਾਂ ਦੇ ਲਗਾਉਂਦੇ ਆ ਕੀ ਦੀਪਕ ਸ਼ਰਮਾ ਜੀ ਨੇ ਉਹਨਾਂ ਨੂੰ ਨਾਲ ਲੜਾਈ ਝੜਾ ਦਿੱਤਾ ਮਾਰ-ਪਟਾਈ ਕੀਤੀ ਤੇ ਉਹਨਾਂ ਦੇ ਸੱਟ ਲੱਗ ਗਈ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਦੀਪਕ ਸ਼ਰਮਾ ਹੋਣਾ ਨੇ ਉਹਨਾਂ ਨਾਲ ਕੋਈ ਝਗੜਾ ਨਹੀਂ ਕੀਤਾ ਤੇ ਨਾ ਦੀਪਕ ਸ਼ਰਮਾ ਜੀ ਮੰਦਰ ਦੇ ਵਿੱਚ ਕੋਈ ਵੀ ਬੰਦਾ ਆਏ ਤੇ ਝਗੜਾ ਕਰਨ ਦੀ ਨੀਅਤ ਨਾਲ ਆਉਂਦਾ ਹੈ ਮੰਦਰ ਦੇ ਵਿੱਚ ਹਮੇਸ਼ਾ ਬੰਦਾ ਮਤਾਂ ਦੇਖਣ ਆਪਣੇ ਰੱਬ ਨੂੰ ਯਾਦ ਕਰਨ ਤੇ ਆਪਣੇ ਮਨ ਦੀ ਸੈਟੀਸਫੈਕਸ਼ਨ ਤਸੱਲੀ ਵਾਸਤੇ ਆਉਂਦਾ ਦੀਪਕ ਸ਼ਰਮਾ ਜੀ ਨੂੰ ਕਿਉਂਕਿ ਮੰਦਰ ਦੇ ਵਿੱਚ ਸ਼ਰਮਾ ਜੀ ਦੀ ਅਲਮਾਰੀ ਵਿੱਚੋਂ ਸਿੱਟਾਂ ਨਿਕਲੀਆਂ ਨੇ ਇਦਾਂ ਦੀਆਂ ਐਕਟੀਵਿਟੀ ਜਿਹੜੀਆਂ ਇਦਾਂ ਦੀਆਂ ਇਹਨਾਂ ਦੀਆਂ ਜਿਹੜੀਆਂ ਗਲਤ ਹਰਤਾ ਨੂੰ ਦੀਪਕ ਸ਼ਰਮਾ ਜੀ ਸਾਡੇ ਜਿਹੜੇ ਪ੍ਰੈਸ ਫੈਕਟਰੀ ਹੈ ਰੂਪ ਦੇ ਤੇ ਮੇਰੇ ਨਾਲ ਦੀਪਕ ਸ਼ਰਮਾ ਜੀ ਨੇ ਸ਼ਾ ਉਹਨਾਂ ਦੀ ਅੱਖਾਂ 'ਚ ਖੜਕਦੇ ਰੇ ਉਹਨਾਂ ਨੇ ਦੀਪਕ ਸ਼ਰਮਾ ਦੇ ਨਾਲ ਨਜਾਇਜ਼ ਤੌਰ ਤੇ ਧੱਕਾ ਮੁੱਠੀ ਕੀਤੀ ਦੀਪਕ ਸ਼ਰਮਾ ਜੀ ਨੇ ਵੀ ਉਹਨਾਂ ਨੂੰ ਅੱਗੋਂ ਧੱਕਾ ਮਾਰਿਆ ਜਰੂਰ ਆ ਪਰ ਪੰਡਤ ਉਹ ਨਹੀਂ ਆਪਣੇ ਭਾਰ ਦੇ ਥੱਲੇ ਆਪਣਾ ਹੱਥ ਉਹਨਾਂ ਦੇ ਥੱਲੇ ਆ ਗਿਆ ਤੇ ਉਹ ਡਿੱਗੇ ਉਹਦੇ ਕਰਕੇ ਉਹਨਾਂ ਦੇ ਹੱਥ ਦੇ ਉੱਤੇ ਫ੍ਰੈਕਚਰ ਹੋ ਗਿਆ ਇਹ ਤੇ ਉਹਦੀ ਅਹੀ ਮੈਡੀਕਲ ਬੋਰਡ ਬਿਠਾਤਾ ਉਦੀ ਇਨਵੈਸਟੀਗੇਸ਼ਨ ਕਰਾਈ ਜਾਏਗੀ ਕਿ ਡਾਕਟਰਾਂ ਕੋਲ ਪੁੱਛਿਆ ਜਾਏਗਾ ਕਿ ਸਾਢ ਡਿੱਗਨ ਨਾਲ ਲੱਗ ਸਕਦੀ ਹੈ ਜਾਂ ਨਹੀਂ ਲੱਗ ਸਕਦੀ ਉਹ ਕਾਨੂੰਨੀ ਇੱਕ ਪ੍ਰਕਿਰਿਆ ਪ੍ਰਕਿਰਿਆ ਗਈ ਹੈ ਦੀਪਕ ਸ਼ਰਮਾ ਹੀ ਉਸ ਗੱਲ ਦੀ ਐਫ ਆਈ ਆਰ ਦਿਸੜੂਗੀ ਦੀਪਕ ਸ਼ਰਮਾ ਹੀ ਨੇ ਉਸ ਗੱਲ ਤੋਂ ਆਪਣੀ ਬੇਲ ਵੀ ਕਰਾ ਲਈ ਇਸ ਕਰਕੇ ਇਹ ਸਵਾਲ ਬੇਬੁਨਿਆਦ ਨੇ ਕਿ ਪੰਡਤ ਨਾਲ ਕੋਈ ਲੜਿਆ ਪੰਡਤ ਨਾਲ ਕੋਈ ਨਹੀਂ ਲੜਿਆ ਪੰਡਤ ਉਹਨਾਂ ਨੇ ਸਮੋ ਦੀਪਕ ਸ਼ਰਮਾ ਨੂੰ ਉਤਸਾਇਆ ਜੇ ਬਾਕੇ ਅੰਦਰ ਆਂਦਾ ਹੈ ਜੀ ਵਾਈ ਬੰਦਾ ਆਂਦੀ ਹੈ ਇਹਦਾ ਭਰਾ ਅੰਦਰ ਆਂਦਾ ਇਹਨਾਂ ਦੇ ਬੱਚੇ ਅੰਦਰ ਆਉਂਦੇ ਐਕਟਿਵ ਇਹ ਲੈ ਕੇ ਅੰਦਰ ਆਉਂਦੇ ਆ ਇਹਨਾਂ ਦੇ EMPLOYEES ਆਉਂਦੇ ਆ ਮੈਂ ਤੁਹਾਨੂੰ ਸਾਰੀਆਂ ਫੋਟੋਆਂ ਦਿਖਾ ਰਿਹਾ ਤੇ ਸ਼ੇਅਰ ਵੀ ਕਰ ਰਿਹਾ ਤੁਸੀਂ ਪਲੀਜ਼ ਇਹ ਜ਼ਰੂਰ ਦਿਖਾਓ ਇਹ ਸਾਡੇ ਪੰਡਤ ਦੇ ਵਿਜੇ ਸ਼ਰਮਾਈ ਜੀ ਦੀ ਵਾਈਫ ਨੇ ਜਿਹੜੇ ਕੀ ਜੁੱਤੀਆਂ ਪਾ ਕੇ ਅੰਦਰ ਆ ਰਹੇ ਨੇ ਐਕਟਿਵ ਇਹ ਦੇ ਉੱਤੇ ਇਹ ਉਹਨਾਂ ਦੀ ਭਾਬੀ ਜੀ ਨੇ ਓਮਰਗਾ ਜਿਹੜੇ ਇਸ ਵੇਲੇ ਪੰਡਤ ਮੰਦਰ ਦੇ ਪੰਡਤ ਨਹੀਂ ਹੈ ਪਰ ਮੰਦਰ ਦੀ ਸੀਟ ਤੇ ਕਬਜ਼ਾ ਕਰਕੇ ਬੈਠੇ ਹੋਏ ਨੇ ਇਹ ਉਹਨਾਂ ਦੀ ਵਾਈਫ ਹੈ ਜਿਹੜੀ ਚਪਲਾ ਪਾ ਕੇ ਅੰਦਰ ਆ ਰਹੀ ਹੈ ਉਸ ਤੋਂ ਇਲਾਵਾ ਇਹ ਸਾਈਕਲ ਦੇ ਉੱਤੇ ਇਹਨਾਂ ਦੇ ਬੱਚੇ ਨੇ ਜੁੱਤੀਆਂ ਪਾਈਆਂ ਹੋਈਆਂ ਸਾਈਕਲ ਦੇ ਉੱਤੇ ਮੰਦਿਰ ਦੇ ਵਿੱਚ ਜਾ ਰਹੇ ਨੇ ਉਸ ਤੋਂ ਇਲਾਵਾ ਇਹ ਇਹਨਾਂ ਦੀ ਫੋਟੋ ਹੈ ਭੈਣ ਹੈ ਇਹਨਾਂ ਦੀ ਰੇਖਾ ਤੇ ਇਹਨਾਂ ਦੇ ਜੀਜਾ ਹੈ ਮੰਦਿਰ ਪ੍ਰਿੰਸੇਸ ਦੇ ਵਿੱਚ ਟੈਕਨੀਕਮ ਨਾਲ ਆਏ ਹੋਏ ਨੇ ਦੇ ਦੋਨੇ ਇੱਧਰ ਫਿਰ ਰਹੇ ਚਪਲਾ ਪਾ ਕੇ ਉਸ ਤੋਂ ਇਲਾਵਾ ਮੈਂ ਤੁਹਾਨੂੰ ਕੋਸ਼ਿਸ਼ ਫੋਟੋਆਂ ਹੋਰ ਦਿਖਾਉਣਾ ਚਾਹਾਂਗਾ ਇਹ ਦੇਖੋ ਇਹ ਮੰਦਿਰ ਹੈ ਇਹ ਗਰਬੇ ਪੁਆਇੰਟ ਨਹੀਂ ਹੈ ਕੂੜਾ ਪੁਆਇੰਟ ਨਹੀਂ ਹੈ ਇਹ ਮੰਦਿਰ ਦੇ ਵਿੱਚ ਬੰਦਤਾ ਦੁਆਰਾ ਜਿਹੜੀ ਨਜਾਇਜ਼ ਡੇਰੀ ਚਲਾਈ ਜਾ ਰਹੀ ਹੈ ਉਹਦਾ ਗੰਦ ਹੈ ਉਸ ਤੋਂ ਇਲਾਵਾ ਇਹ ਦੇਖ ਲਓ ਜੁੱਤੀਆਂ ਚਪਲਾ ਪਾ ਕੇ ਮੰਦਿਰ ਦੇ ਵਿੱਚ ਫਿਰਦੇ ਆ ਰਿਹਾ ਹੋਣਾ ਬੰਦਤਾਆਂ ਆ ਬੰਦਤ ਦੇ ਪਰਿਵਾਰ ਦੇ ਲੋਕਾਂ ਆ ਉਸ ਤੋਂ ਇਲਾਵਾ ਇਹਨਾਂ ਦੇ EMPLOYEES ਐ ਜਿਹੜੇ ਮੰਦਿਰ ਦੇ ਵਿੱਚ ਚਪਲਾ ਪਾ ਕੇ ਫਿਰਦੇ ਆ ਇਹਨਾਂ ਦੀ ਮਾਤਾ ਜੀ ਐ ਜਿਹੜੇ ਚਪਲਾ ਪਾ ਕੇ ਫਿਰ ਰਹੇ ਆ ਜਦੋਂ ਇਹਨਾਂ ਨੂੰ ਰੋਕਿਆ ਜਾਂਦਾ ਤੇ ਇਹ ਲੜਾਈ ਝਗੜਾ ਕਰਦੇ ਨੇ ਇਥੋਂ ਤੱਕਰ ਲੜਾਈ ਝਗੜਾ ਕਰਦੇ ਨੇ ਤੇ ਇਸ ਤਰ੍ਹਾਂ ਦੇ ਐਲੀਗੇਸ਼ਨ ਲਗਾਉਂਦੇ ਆ ਜਾਂਦੇ ਆ ਜਿਹੜੇ ਸੋਚ ਤੋਂ ਪਰੇ ਨੇ ਇਹ ਜਿਹੜਾ ਤੁਸੀਂ ਦੇਖ ਰਹੇ ਜੇ ਪਾਣੀ ਦਾ ਤਲਾਬ ਬਣ ਗਿਆ ਗੰਦਗੀ ਦਾ ਇਹ ਛੱਪੜ ਬਣ ਗਿਆ ਇਹ ਗੋਏ ਦਾ ਗੋਬਰ ਦਾ ਹੈਗਾ ਛੱਪੜ ਜਿਹੜਾ ਕਿ ਡੇਰੀ ਕਰਕੇ ਬਣਿਆ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਇਹ ਇਸ ਤਰ੍ਹਾਂ ਦੇ ਐਲੀਗੇਸ਼ਨ ਘਟਜਾ ਲਗਾਉਂਦੇ ਨੇ ਕਿ ਨਵੇਂ ਪੰਡਤ ਹੀ ਨੱਥੂ ਰਾਮ ਦੂਬੇ ਜੀ ਰੱਖੇ ਤੇ ਜਿਹੜੇ ਨੱਥੂ ਰਾਮ ਦੂਬੇ ਜੀ ਆ ਉਹ ਭਗਵਾਨ ਦੀ ਰੱਬ ਦੀ ਆਸਥਾ ਦੇ ਉੱਤੇ ਪੂਰੇ ਉਤਰਦੇ ਨੇ ਕੋਈ ਗਲਤ ਕੰਮ ਨਹੀਂ ਕਰਦੇ ਤੇ ਨਾਲ ਕਿਸੇ ਨੂੰ ਕਰਨ ਦਿੰਦੇ ਨਹੀਂ ਤੇ ਉਹਨਾਂ ਦੇ ਉੱਤੇ ਅਲੀਗੇਸ਼ਨ ਇਹ ਲਗਾਏ ਜਾਂਦੇ ਆ ਕਿ ਇਹ ਜਾਤ ਪਾਤ ਦਾ ਕਰਦੇ ਨੇ ਇਹ ਮੰਦਰ ਦੇ ਵਿੱਚ ਸਾਨੂੰ ਕਹਿੰਦੇ ਤੇ ਇਹ ਸ਼ੂਤ ਲੋਕ ਚ ਇਦਾਂ ਦੇ ਅਲੀਗੇਸ਼ਨ ਵੀ ਲਗਾ ਰਹੇ ਨੇ ਆਪਣੇ ਇਹਨਾਂ ਦੇ ਪਰਿਵਾਰ ਦੇ ਲੋਕ ਲਗਾ ਰਹੇ ਨੇ ਤਾਂ ਕਿ ਇਹ ਇੱਥੋਂ ਨਾਲ ਜਾਣ ਤੇ ਮੰਦਰ ਦੇ ਉੱਤੇ ਚਾਰ ਕਮਰਿਆਂ ਦੇ ਵਿੱਚ ਜਿਹੜਾ ਕਬਜ਼ਾ ਕਰਕੇ ਬੈਠੇ ਆ ਮੰਦਰ ਕਮੇਟੀ ਦੇ ਦੇ ਕੋਈ ਦਫ਼ਤਰ ਦੇ ਬੈਠਿਆ ਜੀ ਏਸੀ ਵੀ ਨਹੀਂ ਲਵਾਇਆ ਬਾਰੇ ਇਹਨਾਂ ਦੇ ਚਾਰੇ ਕਮਰੇ ਜੇ ਏਸੀ ਲੱਗਾ ਤੇ ਮੰਦਿਰ ਕਮੇਟੀ ਇਹਨਾਂ ਦਾ ਬਿੱਲ ਦੇ ਰਹੀ ਹੈ ਮੰਦਿਰ ਕਮੇਟੀ ਇੱਦਾਂ ਦੇ ਕੋਈ ਵੀ ਖਰਚੇ ਇਹਨਾਂ ਦੇ ਫੋੜ ਨਹੀਂ ਕਰੇਗੀ ਕੋਈ ਵੀ ਇੱਦਾਂ ਦੇ ਗਲਤ ਕੰਮ ਇਹਨਾਂ ਦੇ ਬਰਦਾਸ਼ਤ ਨਹੀਂ ਕਰੇਗੀ ਦੋ ਦਿਨ ਪਹਿਲੇ ਵੀ ਸਾਡੇ ਮੰਦਿਰ ਦੇ ਵਿੱਚ ਇਹ ਸੇਵਾ ਕਰਨ ਆਏ ਸ਼ਵਾਲਾ ਮੰਦਿਰ ਤੋਂ ਕਮੇਟੀ ਦੇ ਕੋਈ ਲੋਕ ਇਹਨਾਂ ਨੇ ਉਸ ਬੀੜੀਆਂ ਸਿੱਟਾ ਇਹਨਾਂ ਦੀ ਮੰਦਿਰ ਦੀ ਅਲਮਾਰੀ ਤੋਂ ਉੱਪਰੋਂ ਲੱਭੀਆਂ ਤੇ ਵਿਜੇ ਸ਼ਰਮਾ ਪੰਡਤ ਆਗਾ ਬੋਬੂਲਾ ਹੋ ਕੇ ਉਹਨਾਂ ਨਾਲ ਲੜਨ ਬੈ ਗਿਆ ਇਹ ਵਿਜੇ ਸ਼ਰਮਾ ਇੱਕ ਲੜਾਕਾ ਕਿਸਮ ਦਾ ਇਨਸਾਨ ਆ ਜਿਹੜਾ ਹਰ ਗੱਲ ਤੇ ਜਨਾਨੀਆਂ ਤੇ ਬੰਦੇ ਲੈ ਕੇ ਕਿਉਂਕਿ ਘਰ ਦੇ ਵਿੱਚ ਹੀ 7 8 10 ਜਨੇ ਰਹਿ ਰਹੇ ਆ ਤਿੰਨ ਭਰਾ ਨੇ ਤਿੰਨ ਉਹਨਾਂ ਦੀ ਜਨਾਨੀਆਂ ਆੜਦਾ ਸਨਾਂ ਦੇ ਨਿਆਨੇ ਨੇ ਉਤੋਂ ਆਪਣੇ ਭੈਣੇ ਜੀਜਾ ਸਾਰੇ ਰੋਗ ਹੈ ਉਹਨਾਂ ਨੂੰ ਬੁਲਾ ਲੈਂਦੇ ਆ ਤੇ ਮੰਦਰ ਦੇ ਵਿੱਚ ਹੀ 15 20 ਬੰਦੇ ਇਕੱਠੇ ਕਰਕੇ ਜੇਰੋ ਮਰਜੀ ਲੜਾਈ ਝਗੜਾ ਕਰਨ ਲੱਗ ਜਾਂਦੇ ਆ ਅੱਜ ਦੇ ਤੁਹਾਡੇ ਮਾਫਤ ਲੋਕਾਂ ਨੂੰ ਅਪੀਲ ਕਰਾਂਗੇ ਇਹ ਪ੍ਰਾਚੀਨ ਮੰਦਰ ਹੈ ਇਸ ਮੰਦਰ ਦਾ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਹੈ ਪ੍ਰਭੂ શ્રી RAM ਇਸ ਮੰਦਿਰ ਦੇ ਆਗੇ ਰੁਕੇ ਨੇ ਅਸੀਂ ਇਸ ਮੰਦਿਰ ਦੀ ਮਰਿਆਦਾ ਨੂੰ ਬਨਾ ਕੇ ਰੱਖਣਾ ਚਾਹੁੰਦੇ ਆ ਤੇ ਕਮੇਟੀ ਦੇ ਨਾਲ ਸਹਿਯੋਗ ਕਰੋ ਜਿਹੜੇ ਇੱਥੇ ਲੋਗ ਗੰਦ ਪਾ ਰਹੇ ਨੇ ਜਿਹੜੇ ਇੱਥੇ ਲੋਗ ਬੀੜੀਆਂ ਸਿੱਟਾ ਰਹੇ ਨੇ ਮੰਦਿਰ ਦੇ ਸਰੋਵਰ ਨੂੰ ਗੰਦਾ ਕਰ ਰਹੇ ਨੇ ਉਹਨਾਂ ਦੇ ਖਿਲਾਫ ਹੀ ਕਾਨੂੰਨੀ ਕਾਰਵਾਈ ਕਰਨਾ ਚਾਹੁੰਦੇ ਆ ਤੇ ਕਰਾ ਵੀ ਰਹੇ ਆ ਤੇ ਸਾਡਾ ਸਾਥ ਦਿਓ ਸਹਿਯੋਗ ਦਿਓ ਬਰੇ ਵਿੱਚ ਧੰਨਵਾਦ ਹਾਂਜੀ ਹਾਂਜੀ ਫੋਨ ਲੈਂਦਾ ਦਿਹਾੜੀ ਹੰਡ ਜੀ ਜਿਹੜਾ ਜਿਹੜੀ ਇੱਥੇ ਤੁਸੀਂ ਸੇਵਾ ਕਰਦੇ ਹੋਗਾ ਕੋ ਬੜਾ ਯਕ ਜਿੰਨੀ ਗੰਦਗੀ ਇੱਥੋਂ ਦੀ ਕਿੱਥੇ ਛੱਡਦੇ ਹੋ ਹਾਂਜੀ ਕਿੱਥੇ ਛੱਡਦੇ ਹੋ ਛੱਡਦੇ ਸਰ ਉੱਥੇ ਮਲੀ ਬਣਾ ਲਈਦੀ ਆ ਫਿਰ ਲੈ ਜਾਂਦੇ ਟਰਾਲੀ ਟਰਾਲੀ ਜੀ ਪਾ ਕੇ ਲੈ ਜਾਂਦੇ ਅੰਦਰ ਦੇ ਅੰਦਰ ਹੀ ਆ ਨਾ ਹਾਂਜੀ ਅੰਦਰ ਦੇ ਅੰਦਰ ਹੀ ਛੱਡਦੇ ਹਾਂਜੀ ਉਹ ਮੰਗਰੀ ਸਾਈਡ ਤੇ ਟਰਾਲੀ ਕਦੋਂ ਆਉਂਦੀ ਆ ਲੈ ਸਾਈਡ ਤੇ ਕਦੋਂ ਆਲੀ ਟਰਾਲੀ ਟਰਾਲੀ ਜਦੋਂ ਟਰਾਲੀ ਚੋਗਾ ਹੋਏ ਮਾਲ ਸਰੀ ਹੁੰਦੀ ਮੰਦਰ ਜੀ ਪਿਆਰ ਲੈਂਦਾ ਜੀ ਨਾ ਨਾ ਮੰਗਰੀ ਸਾਈਡ ਤੇ ਆ બીજી ਜਗ੍ਹਾ ਉਹ ਬੈਕ ਮੰਦਰ ਦੀ ਜਗ੍ਹਾ ਜਾਂ ਕੋਈ ਹੋਰ ਜਗ੍ਹਾ ਹਾਂ ਨੀ ਮੰਦਰ ਵੀ ਨਹੀਂ ਐ ਮੇਸਨ ਆ ਫਾਲਤੂ ਜਗਾ ਮੰਦਰ ਦੀ ਦਵਾਹ ਹੱਥ ਚੋਂ ਬਾਹਰ ਹੈ ਹਾਂਜੀ ਹਾਂ ਉਹ ਤਰਾਂ ਲੱਗੀਆਂ ਬਾਹਰ ਇਸ ਗੱਲ ਦਾ ਝਗੜਾ ਆਪਣਾ ਨਾਮ ਦੱਸਿਓ ਮੇਰਾ ਨਾਮ ਸੀਮਾ ਸ਼ਰਮਾ ਤੇ ਮੈਂ ਰਾਮਤਲਾਈ ਮੰਦਰ ਤੇ ਮੈਂ ਮੇਰੇ ਸਾਸਨੇ ਤੇ ਮੈਂ ਜਿਹੜੇ ਇਸ ਟਾਈਮ ਮੁੱਖ ਪੁਜਾਰੀ ਨੇ ਵੱਡੇ ਦੇ ਵਿਜੇ ਕੁਮਾਰ ਮੈਂ ਉਹਨਾਂ ਦੀ ਵਾਈਫ ਆ ਮੈਂ ਪੰਪਾਨੀ ਸੀਮਾ ਸ਼ਰਮਾ ਝਗੜਾ ਕੀ ਕਰਨਾ ਉਸ ਦਿਨ ਝਗੜਾ ਹੋਇਆ ਮੰਨ ਲਵਦੇ। ਇਹ ਭਾਜੀ ਸਵੇਰੇ ਐਤਵਾਰ ਦੀ ਗੱਲ ਐ ਸਾਨੂੰ ਕੁਝ ਨਹੀਂ ਪਤਾ ਸੀ ਕਿ ਝਗੜਾ ਹੋਏਗਾ ਕੀ ਹੋਏਗਾ। ਇਹ ਤਾਂ ਸੋਰਾ ਹੀ ਐ ਤੇ ਜਗੀਰ ਨਹੀਂ। ਕੁਝ ਸਾਨੂੰ ਪਤਾ ਸੀ ਨਹੀਂ ਕਿ ਕੁਝ ਐਦਾਂ ਦਾ ਹਾਦਸਾ ਕੁਝ ਹੋਏਗਾ। ਐਤਵਾਰ ਦਾ ਦਿਨ ਸਵੇਰੇ ਸਵੇਰੇ 6:30 6 ਵਜੇ ਰੁਟੀਨ ਹੈਗਾ ਸੀ ਬਨੀਤ ਤੇ ਇਹਨਾਂ ਦੀ ਵਾਈਫ ਦਾ ਅਡੇਲੀ ਆਉਂਦੇ ਸੀ ਮੰਦਰ 'ਚ। ਤੇ ਮੇਰੀ ਭਾਜੀ ਉਸ ਦਿਨ ਤਬੀਅਤ ਖਰਾਬ ਸੀ ਮੈਂ ਤਾਂ ਲੇਟ ਹੋ ਗਈ ਸੀ। ਦੇ ਲੈ 6 ਵਜੇ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਕਿਸੇ ਤੇ ਐਡਾ ਹਮਲਾ ਹੋ ਜਾਏਗਾ ਉਹ ਵੀ ਮੰਦਿਰ ਦੇ ਪਿਛੇ ਮੰਦਿਰ ਪ੍ਰਸਦ ਦੇ ਵਿੱਚ ਸਵੇਰੇ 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 ਤੇ ਇਹ ਮੱਥਾ ਟੇਕ ਕੇ ਇੱਥੋਂ ਚਲੇ ਗਏ ਜਿੱਦਾਂ ਮੈਨੂੰ ਮੇਰੇ ਹਸਬੰਦ ਨੇ ਪੂਰਾ ਵਾਕਿਆ ਦੱਸਿਆ ਸੀਗਾ ਉਹ ਇਸ ਟਾਈਮ ਹਸਪੀਟਲ 'ਚ ਗਏ ਨੇ ਆਪਣੀ ਉਹਨਾਂ ਦਾ ਬਹੁਤ ਜ਼ਿਆਦਾ ਵੱਜੀ ਹੈ ਸਾਡਾ ਕਿੰਨੇ ਪੰਡਿਤ ਇੱਥੇ ਸੇਵਾ ਕਰਦੇ ਇੱਥੇ ਦੋ ਨੇ ਕੀ ਕੀ ਨੇ ਤੇ ਇਹ ਵੀ ਤੁਹਾਨੂੰ ਪਤਾ ਨਾ ਇੱਕ ਤਾਂ ਸਾਨੂੰ ਨਹੀਂ ਪਤਾ ਉਹ ਉਹਨਾਂ ਨੇ ਵੀ ਰੈਗੂਲਰ ਚ ਚੇਂਜ ਹੁੰਦੇ ਰਹਿੰਦੇ ਉਹਨਾਂ ਦੇ ਮੇਰੇ ਹਸਬੰਦ ਦਾ ਨਾਮ ਹੈਗਾ ਪੰਡਿਤ ਵਿਜੇ ਕੁਮਾਰ ਤੇ ਮੇਰੇ ਜੇੜ ਦਾ ਨਾਮ ਹੈਗਾ ਪੰਡਿਤ ਓਮ ਪ੍ਰਕਾਸ਼ ਇਹ ਦੋਵੇਂ ਭਰਾ ਇੱਥੇ ਸੇਵਾ ਕਰਦੇ ਹਾਂਜੀ ਸੇਵਾ ਕਰਦੇ ਨੇ ਕਿ ਉਹ ਜਿੱਦਾਂ ਪੰਡਿਤ ਜੀ ਨੇ ਮੇਰੇ ਹਸਬੰਦ ਨੇ ਜੇ ਪੂਜਾ ਪਾਠ ਕਿਤੇ ਕਰਾਣ ਜਾਣਾ ਹੁੰਦਾ ਹੈ ਤੇ ਉਹ ਮੰਦਰ ਥੋੜਾ ਦੇਰ ਸੰਭਲ ਲੈਂਦੇ ਨੇ ਮੇਨਲੀ ਵੈਸੇ ਮੇਰੇ ਹਸਬੰਦ ਪੁਜਾਰੀ ਨੇ ਠੀਕ ਹੈ ਐਦਾਂ ਐਦਾਂ ਮਤਲਬ ਦੋਵੇਂ ਭਰਾ ਡਿਊਟੀ ਆਮ ਲੰਧਨ ਹੈ ਕਿਸੇ ਨੂੰ ਕੋਈ ਦਿੱਕਤ ਨਹੀਂ ਪਾਜੀ ਦਿੱਕਤ ਹੁੰਦੀ ਭਗਤਾਂ ਨੂੰ ਭਗਤਾਂ ਨੂੰ ਕੋਈ ਪਰੇਸ਼ਾਨੀ ਨਹੀਂ ਫਿਰ ਤੇ ਕਿਸੇ ਦੀ ਕੋਈ ਦਿੱਕਤ ਹੀ ਨਹੀਂ ਹੁੰਦੀ ਕਿੰਨੇ ਸਾਲਾਂ ਤੋਂ ਜਿਹੜੀ ਤੁਸੀਂ ਸੇਵਾ ਕਰਦੇ 40 ਸਾਲ ਹੋ ਗਏ 40 ਸਾਲ ਹੋ ਗਏ ਹੈ ਤੇ ਪਾਪਾ ਜਿਹੜੇ ਮੇਰੇ ਸੋਹਰਾ ਸਾਥ ਸੀਗੇ ਪੰਡਿਤ ਗਣਚਾਨ ਚਰੂਪ ਜੀ ਸਵਰਗੀ ਪੰਡਿਤ ਗਣਚਾਨ ਚਰੂਪ ਜੀ ਉਹ 40 ਸਾਲ ਤੋਂ ਮੰਦਿਰ ਦੀ ਸੇਵਾ ਵਿੱਚ ਸੀਗੇ ਤੇ ਪਿਛਲੇ 22 ਸਾਲ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਐਕਸਪਾਇਰ ਹੋਿਆਂ ਨੂੰ ਤੇ ਉਸੇ ਟਾਈਮ ਤੋਂ ਜਦੋਂ ਉਹਨਾਂ ਦੀ ਆਪਾਂ ਰਸਮ ਕਿਰਿਆ ਸਾਰਾ ਕੁਝ ਕੀਤਾ ਉਸ ਤੋਂ ਅਗਲੇ ਦਿਨ ਤੋਂ ਹੀ ਮੈਨੇਜਮੈਂਟ ਦੀ ਮਰਜ਼ੀ ਨਾਲ ਉਸ ਟਾਈਮ ਮੈਨੇਜਮੈਂਟ ਨੇ ਕਿਹਾ ਕਿ ਵਿਜੇ ਤੂੰ ਸਾਮ ਮੰਦਰ ਤੇ ਦੂਸਰੀ ਸਾਈਡ ਤੇ ਜਿੱਥੇ ਹਨੂਮਾਨ ਜੀ ਦਾ ਵੱਡਾ ਮੰਦਰ ਚ ਉੱਥੇ ਉਹਨਾਂ ਨੇ ਕਿਹਾ ਸੀ ਤੁਸੀਂ ਆਪਾਂ ਬਾਰ ਦਾ ਬੰਦਾ ਨਹੀਂ ਜੇ ਕੋਈ ਬੁਲਾਣਾ ਤੁਸੀਂ ਆਪਣੇ ਢਾ ਨੂੰ ਜਾਂ ਆਪਣੇ ਕਿਸੇ ਖਾਸ ਬੰਦੇ ਨੂੰ ਬਿਠਾ ਲਓ ਮੈਨੇਜਮੈਂਟ ਦੀ ਜਿਹੜੀ ਆ ਉਹ ਸਾਰੀ ਉਹਨਾਂ ਦੇ ਸਲਾਹ ਦੇ ਨਾਲ ਜਿਹੜਾ ਵਾ ਵਿਜੇ ਜੀ ਨੂੰ ਜਿਹੜੀ ਆ ਸੇਵਾ ਮਿਲੀ ਗਈ ਇੱਕ ਇਹਦੇ ਚ ਭਾਜੀ ਥੋੜਾ ਜਿਹਾ ਗਲਤੀ ਸਾਡੇ ਕੋਲ ਕਿ ਇਹ ਹੋਈ ਸੀ ਕਿ ਸਾਨੂੰ ਨਹੀਂ ਪਤਾ ਸੀ ਕਿ ਜਿਹੜੇ ਬੰਦੇ ਆਪਾਂ ਉਹਨਾਂ ਨੂੰ ਆਪਣੇ ਬਜ਼ੁਰਗਾ ਵਾਂਗ ਸਮਝਣਦੇ ਆ ਕਿ ਕੱਲ ਨੂੰ ਜਾ ਕੇ ਜਿਹੜਾ ਸਾਡੇ ਸੋਰਾ ਸਾਹਿਬ ਦੀਆਂ ਅੱਖਾਂ ਬੰਦ ਹੋਈਆਂ ਤੇ ਉਹ ਸਾਨੂੰ ਕੱਲ ਨੂੰ ਆ ਕੇ ਅੱਖਾਂ ਦਿਖਾਣਗੇ ਕਿ ਹਾਂ ਭਈ ਆਪਾਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਸੀ ਆਪਾਂ ਤੁਹਾਨੂੰ ਬੁਖਾਇਆ ਹੀ ਨਹੀਂ ਸੀ ਤੇ ਉਸ ਟਾਈਮ ਸਾਡੀ ਉਹਨਾਂ ਨੇ ਵੀ ਸਾਨੂੰ ਰਿਟਨ ਚ ਨਹੀਂ ਦਿੱਤਾ ਆਪਾਂ ਵੀ ਰਿਟਨ ਚ ਨਹੀਂ ਲਿਆ ਆਪਾਂ ਵੀ ਸੇਵਾ ਕਰਦੇ ਗਏ ਆ ਜਿੱਦਾਂ ਜਿੱਦਾਂ ਤਰੱਕੀਆਂ ਤੇ ਆਪਾਂ ਮੰਦਰ ਲੈ ਕੇ ਜਾ ਸਕਦੇ ਸੀ ਆਪਣੇ ਆਪਣੇ ਭਗਤਾਂ ਦੇ ਸਮਰਥਨ ਦੇ ਨਾਲ ਆਪਾਂ ਲੈ ਕੇ ਗਏ ਆ 25 ਸਾਲ ਦੇ ਮੰਦਰ ਦਾ ਬਹੁਤ ਚੇਂਜ ਹੋਇਆ ਹੈ ਇਹ ਐਸੇ ਜਿਹੜੇ ਮਤਲਬ ਪਤਾ ਨਹੀਂ ਕਿਉਂ ਮੰਦਰ ਦੇ ਖਿਲਾਫ ਭਗਤਾਂ ਨੂੰ ਪੁੱਛੋ ਇੱਕ ਦੋ ਬੰਦੇ ਜਿਹੜੇ ਮੈਨੇਜਮੈਂਟ ਦੇ ਵਿੱਚ ਨਵੇਂ-ਨਵੇਂ ਆਏ ਨੇ ਉਹ 4-2-2-2 3-3 ਮਹੀਨੇ ਪਹਿਲਾਂ ਆ ਕੇ ਇੱਥੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਗੱਲਾਂ ਕਹਿ ਰਹੇ ਨੇ ਤੇ ਜਿਹੜੇ ਭਗਤ ਹਤੇ 30-30 ਸਾਲਾਂ ਤੋਂ 25-25 ਸਾਲਾਂ ਤੋਂ ਆਉਂਦੇ ਨੇ ਐਕਚੁਅਲ ਜੇ ਮੈਨੂੰ ਲੱਗਦਾ ਕਿਉਂਕਿ ਉਹਨਾਂ ਨੂੰ ਇੰਟਰਵਿਊ ਦੇਣਾ ਚਾਹੀਦਾ ਜੋ ਕਿ ਆਂਦੇ ਪਏ ਨੇ ਕਿ ਮੰਦਰ ਚ ਕੀ ਸੀ ਮੰਦਰ ਜੰਗਲ ਸੀ ਜੰਗਲ ਸੀ ਪਹਿਲਾਂ ਜੰਗਲ ਤੋਂ ਹੁਣ ਕਿੱਦਾਂ ਪਰਮਾਤਮਾ ਦੀ ਕਿਰਪਾ ਨਾਲ ਸੋਹਣਾ-ਸੋਹਣਾ ਬਣਦਾ ਜਾ ਰਿਹਾ ਵੰਦਿਤ ਵਿਜੇ ਜ ਆ ਸੇਵਾ ਮੁਕਤੀ ਜਿਹੜਾ ਵਾ ਮੈਨੇਜਮੈਂਟ ਕਮੇਟੀ ਵੱਲੋਂ ਕੀਤਾ ਗਿਆ ਜੀ ਇਹ ਕੋਈ ਭਾਜੀ ਸੇਵਾ ਮੁਕਤੀ ਕੋਈ ਗੱਲ ਹੀ ਨਹੀਂ ਸੀਗੀ ਤੇ ਇੱਕ ਮੈਨੇਜਮੈਂਟ ਦਾ ਹੀ ਬੰਦਾ ਸੀਗਾ ਦੀਪਕ ਸ਼ਰਮਾ ਨਾਮ ਦਾ ਤੇ ਪ੍ਰੈਜ਼ੈਂਟ 'ਚ ਵੀ ਹੈਗਾ ਜੀ ਦੀਪਕ ਸ਼ਰਮਾ ਨਾਮ ਦੇ ਬੰਦੇ ਦਾ ਪ੍ਰੋਬਲਮ ਕੀ ਹੋਇਆ ਕਿ ਉਹ ਪੱਲਾ ਭਗਤ ਭਗਤਾ ਮੰਗ ਉਹ ਵੀ ਕਾਫੀ ਸਾਲਾਂ ਤੋਂ ਇੱਥੇ ਸੇਵਾ ਕਰਦਾ ਰਿਹਾ ਸੀਗਾ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਰੇਖਾ ਸ਼ਰਮਾ ਹੈ ਕਹਿੰਦੀ ਸੀਗਾ ਕਿ ਜਿਹੜੇ ਜਿਸ ਤਰ੍ਹਾਂ ਮੰਦਰ ਦੇ ਵਿੱਚ ਅਗਰ ਕਮੇਟੀ ਚਾਵੇ ਤਾਂ ਜਿਹੜੇ ਲੰਬੇ ਸਮੇਂ ਤੋਂ ਮੰਦਰ ਮੰਦਰ ਦੇ ਵਿੱਚ ਪੰਡਤ ਸੇਵਾ ਕਰਦੇ ਨੇ ਉਹਨਾਂ ਨੂੰ ਕੋਈ ਇਹ ਇਹਨਾ ਕਮੇਟੀ ਵੱਲੋਂ ਜਿਹੜਾ ਵਾ ਉਹ ਸੇਵਾ ਮੁਕਤ ਕੀਤਾ ਕੇ ਜਾਂਦਾ ਕਿ ਜਾਂ ਵਿਰਾਸਤੀ ਉਸ ਮੰਦਰ ਦੇ ਵਿੱਚ ਹੀ ਆਪਾਂ ਰਹਿਣਾ ਹੁੰਦਾ ਵਾ ਆਪਣੀ ਵਿਦ ਫੈਮਿਲੀ ਕਿਉਂਕਿ ਮੰਦਰ ਦੀ ਸੇਵਾ ਸਿਰਫ ਕੋ ਕੁਝ ਜਾਰੀ ਕਰ ਸਕਦੇ ਆ ਲੇਕਿਨ ਉਹਨਾਂ ਦੇ ਬੱਚੇ ਗਾਂ ਉਹਨਾਂ ਦੇ ਹੋਰ ਫੈਮਲੀਆਂ ਜਿਹੜੀਆਂ ਵਾ ਇਸ ਤਰ੍ਹਾਂ ਕੋਈ ਹੈ ਇਸ ਤਰ੍ਹਾਂ ਤੇ ਮੈਨੂੰ ਇਹਦਾ ਵੀ ਤੁਸੀਂ ਇੱਕ ਅਨਸਰ ਦੋ ਕਿ 1995 ਤੋਂ ਇਹ ਕਹਿੰਦੇ ਕਿ ਸਾਡੀ ਕਮੇਟੀ ਰਜਿਸਟਰਡ ਹੈ ਇਹ ਕਮੇਟੀ ਦੇ ਤੁਹਾਨੂੰ ਰੂਲਸ ਐਂਡ ਰੈਗੂਲੇਸ਼ਨ ਤੁਹਾਨੂੰ ਵੀ ਪਤਾ ਹੋਣਾ ਹੈ ਇਹਨਾਂ ਦੀ ਕਦੇ ਇਲੈਕਸ਼ਨ ਹੋਈ ਆ 3 ਸਾਲ ਬਾਅਦ ਇਲੈਕਸ਼ਨ ਹੁੰਦੀ ਆ ਇਹ ਵਿਰਾਸਤ ਤੋਂ ਕਮੇਟੀ ਚਲਾਈ ਆ ਰਹੀ ਆ ਅੱਜ ਪੰਗਾ ਹੋ ਗਿਆ ਇਹਨਾਂ ਦੇ ਕਮੇਟੀ ਦੇ ਮੈਂਬਰ ਨਾਲ ਉਹ ਦਰਖਾਸਤ ਵਾਪਸ ਲੈਣ ਵਾਸਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਅਲੀਗੇਸ਼ਨ ਲਾਏ ਜਾ ਰਹੇ ਇਹ ਇਸ ਕਰਕੇ ਹੀ ਇਹ ਸਾਰੇ ਅਲੀਗੇਸ਼ਨ ਲਗਾਏ ਜਾ ਰਹੇ ਆ ਤੇ ਜੇ ਵਿਰਾਸਤ ਨਾਲ ਮੰਦਰ ਦੀ ਕਮੇਟੀ ਵੀ ਵਿਰਾਸਤ ਨਾਲ ਨਹੀਂ ਚੱਲ ਸਕਦੀ ਦੇਖੋ ਜੀ ਤੁਹਾਨੂੰ ਇੱਕ ਸਿਰਫ ਪੰਡਿਤ ਦੇ ਤੌਰ ਤੇ ਸੇਵਾ ਦਿੱਤੀ ਗਈ ਨਾ ਕਿ ਕਮੇਟੀ ਦੀ ਮੈਨੇਜਮੈਂਟ ਦੇ ਵਿੱਚ ਕੋਈ ਦਖਲਅੰਦਾਜ਼ੀ ਕਰਨ ਵਾਸਤੇ ਕਮੇਟੀ ਦੀ ਮੈਨੇਜਮੈਂਟ ਦੀ ਮੈਂ ਵੀ ਤੁਹਾਨੂੰ ਮੈਂ ਵੀ ਤੁਹਾਨੂੰ ਉਹਦਾ کہہ ਰਹੀ ਹਾਂ ਕਿ ਨਹੀਂ ਮੈਨੂੰ ਤੁਸੀਂ ਇਹ ਦੱਸੋਗੇ ਕਿ ਤੁਸੀਂ ਕਬਜ਼ਾ ਕਰਕੇ ਉਹ ਕਦੇ ਬੈਠੇ ਆ ਕੀ ਕਿਸੇ ਮੈਂ ਵੀ ਤਾਂ ਇਹ ਹੀ ਕਹਿ ਰਹੀ ਹਾਂ ਕਿ ਇਹ ਕਮੇਟੀ ਵੀ ਤਾਂ ਕਬਜ਼ਾ ਕਰਕੇ ਬੈਠੇ ਇਹਦੇ ਇਲੈਕਸ਼ਨ ਹੋਈ ਆ ਤੁਸੀਂ ਇਹਨਾਂ ਕੋਈ ਕੁਐਸਚਨ ਕੀਤਾ ਕਿ ਤੁਹਾਡੀ ਰਜਿਸਟਰਡ ਹੈ ਤੇ ਤੁਸੀਂ ਇਲੈਕਸ਼ਨ ਕਰਵਾइएਗਾ ਤੇ ਪ੍ਰੈਜ਼ੈਂਟ ਦੋਵੇਂ ਪਾਸੇ ਆ ਪ੍ਰੈਜ਼ੈਂਟ ਨੇ ਜਿਹੜੇ ਮੈਂਬਰ ਬੈਠ ਰਹੇ ਨੇ ਉਹਨਾਂ ਦੇ ਹਿਸਾਬ ਨਾਲ ਇਹ ਹੋ ਗਿਆ ਜੋ ਉਹਨਾਂ ਦਾ ਕਹਿਣਾ ਸਾਡਾ ਨਹੀਂ ਕਹਿਣਾ ਕਿ ਤੁਸੀਂ ਜਿਹੜਾ ਵਾ ਕਮੇਟੀ ਦੇ ਬਰਖਲਾਫ ਜਾ ਕੇ ਤੁਸੀਂ ਜਿਹੜਾ ਵਾ ਇੱਕ ਜਿੱਦਬਾਜੀ ਵਿੱਚ ਆਪਾਂ ਕਹਿ ਰਹੇ ਕਿ ਜੇ ਉਹ ਨਹੀਂ ਕਮੇਟੀ ਦੀ ਇਲੈਕਸ਼ਨ ਹੋਈ ਤੇ ਅਸੀਂ ਵੀ ਨਹੀਂ ਜਾਵਾਂਗੇ ਇਹੀ ਹੋ ਗਿਆ ਕਿਉਂਕਿ ਹੁਣ ਵੀ ਮੈਂ ਦੇਖ ਰਿਹਾ ਵਾਂ ਪੰਡਤ ਜੀ ਆਪਾਂ ਪਲੀਜ਼ ਪੰਡਤ ਜੀ ਨੂੰ ਵਿਜੇ ਜੀ ਨੂੰ ਪੁੱਛਿਆ ਉਹ ਇੱਥੇ ਨਹੀਂ ਹੈਗੇ ਹੋਂ ਪ੍ਰਕਾਸ਼ ਜੀ ਪਾਠ ਕਰ ਰਿਹਾ ਤੁਸੀਂ ਮੇਰੀਆਂ ਭੈਣਾਂ ਵੀ ਹਾਂ ਮੈਂ ਸਤਿਕਾਰ ਕਰਦਾ ਬੰਦਾ ਸੀਗਾ ਕਿ ਉਹ ਆਪਣਾ ਪੱਖ ਰੱਖਣ ਦੇ ਕਿ ਉਹ ਆ ਸਾਹਮਣੇ ਨਹੀਂ ਆ ਰਹੇ ਤੁਸੀਂ ਸਾਰੀ ਇਹਦਾ ਮੈਂ ਤੁਹਾਨੂੰ ਅਨਸਰ ਦੇਣੀ ਹੈ ਸਾਹਮਣੇ ਨਹੀਂ ਆ ਰਹੇ ਤੁਸੀਂ ਇੱਕਦਮ ਅਚਾਨਕ ਆ ਜਾਂਦੇ ਹੋ ਤੇ ਤੁਸੀਂ ਆ ਕੇ ਇੱਥੇ ਕਾਨਫਰੈਂਸ ਕਰਨ ਲੱਗ ਜਾਂਦੇ ਹੋ ਇਹਦਾ ਕਮੇਟੀ ਨੂੰ ਵੀ ਇੱਕ ਨੋਟਿਸ ਦੇਣਾ ਚਾਹੀਦਾ ਕਿ ਹਾਂਜੀ ਆਪਾਂ ਕਾਨਫਰੈਂਸ ਕਰਨੀ ਹੈ ਜਦੋਂ ਕੋ ਮਸਲਾ ਹੋਵੇ ਉਦੋਂ ਹੀ ਆਉਣਾ ਹੁੰਦਾ ਨਾ ਕਿ ਇਨਫੋਰਮੇਸ਼ਨ ਦੇਖ ਕੇ ਕਿ ਪੰਡਤ ਜੀ ਇੱਥੇ ਹੁਣ ਵੀ ਉਹ ਮੌਜੂਦਾ ਬੈਠੇ ਨੇ ਹਾਂਜੀ ਮੈਂ ਤੁਹਾਨੂੰ ਕੈਮਰੇ 'ਚ ਦਿਖਾਉਣਾ ਚਾਹਾਂਗਾ ਆਓ ਜੀ ਇਸ ਤਰ੍ਹਾਂ ਚੱਲਦੇ ਕੈਮਰੇ ਤੁਹਾਨੂੰ ਮੈਂ ਦਿਖਾਉਣਾ ਚਾਹਾਂਗਾ ਕਿ ਇੱਕ ਹੁੰਦਾ ਕਿ ਨਾ ਬੈਠੇ ਹੋਣ ਦੇ ਅਸੀਂ ਉਹਨਾਂ ਨੂੰ ਕਹਿੰਦੇ ਆ ਜੀ ਹੈ ਨਹੀਂ ਆ ਜਾਂ ਸਾਨੂੰ ਇਨਫੋਰਮੇਸ਼ਨ ਲਏ ਬੈਠੇ ਆ ਇਹ ਪੰਡਿਤ ਫੋਮ ਪ੍ਰਕਾਸ਼ ਜੀ ਨੇ ਜਦੋਂ ਕਿ ਮੌਜੂਦਾ ਪੰਡਿਤ ਵਿਜੇ ਜੀ ਨੇ ਵਿਜੇ ਜੀ ਇੱਥੇ ਨਹੀਂ ਨੇ ਸ਼ਾਮ ਨੂੰ ਟਾਈਮ ਆ ਮੰਗਲਵਾਰ ਦਾ ਦੇਣਿਆ ਸ਼੍ਰੀ ਹਨੂਮਾਨ ਜੀ ਦਾ ਦੇਣਿਆ ਅੱਜ ਮੌਜੂਦਾ ਪੰਡਿਤ ਜੀ ਇੱਥੇ ਨਹੀਂ ਹੈਗੇ ਲੇਕਿਨ ਉਹਨਾਂ ਦੀ ਜੁਤੀ ਐ ਸੀਗੀ ਕਿ ਇਹਤੇ ਆ ਕੇ ਜਿੰਨੇ ਵੀ ਸੰਗਤਿਆ ਉਹਨਾਂ ਨੂੰ ਦੇਖ ਦੇ ਕਰਦੇ ਕਹਿੰਦੀ ਪੰਡਤ ਜੀ ਚਲੋ ਪਾਠ ਕਰ ਰਹੇ ਨੇ ਮੈਂ ਸਤਿਕਾਰ ਕਰਦਾ ਵਾਂ ਲੇਕਿਨ ਕੁਛ ਟਾਈਮ ਅਸੀਂ ਪਹਿਲਾਂ ਜਿਹੜਾ ਸੀ ਉਹਨਾਂ ਨੂੰ ਕਿਹਾ ਸੀ ਵੀ ਆਪਣੀਆਂ ਭੈਣਾਂ ਨੂੰ ਵੀ ਕਿ ਤੁਸੀਂ ਪੰਡਤ ਜੀ ਨੂੰ ਕਹੋ ਕਿ 10 ਮਿੰਟ 5 ਮਿੰਟ ਦਾ ਟਾਈਮ ਦੋ ਅਚਲਕ ਨਹੀਂ ਦਿੱਤਾ ਹੁਣ ਮੈਂ ਭੈ ਜੀ ਨਾਲ ਇਤਨੇ ਰੂਟੀਨ ਚ ਚੱਲਦੇ ਨਹੀਂ ਗੱਲ ਕਰ ਹਾਂਜੀ ਨਹੀਂ ਨਹੀਂ ਐਸ ਚੀਜ਼ ਦਾ ਜਿਹੜਾ ਤੁਸੀਂ ਕੁਐਸਚਨ ਪੁੱਟ ਕੀਤਾ ਨਾ ਕਿ ਪੰਡਤ ਜੀ ਇੱਥੇ ਨਹੀਂ ਹੈਗੇ ਇਹ ਪਰਸੋ ਦੀ ਜਿਹੜੀ ਵਾਰਦਾਤ ਪੰਡਤ ਜੀ ਦੇ ਨਾਲ ਕੀਤੀ ਗਈ ਹੈ ਨਾ ਬਨੀਤ ਮਹਾਜਨ ਉਹਨਾਂ ਦੀ ਵਾਈਫ ਸੋਨੀਆ ਮਹਾਜਨ ਤੇ ਤਰुण ਤਰुण ਮੁੰਡਾ ਉਹ ਕੀ ਜੋ ਕੀ ਭਾਈਆਂ ਵਾਲੇ ਸ਼ਿਵਾਲੇ ਤੋਂ ਹੋਰ ਪਤਾ ਨਹੀਂ 7-8 ਅਣਪਛਾਤੇ ਬੰਦੇ ਲੈ ਕੇ ਜਿਹੜੇ ਮੰਦਰ ਚ ਆਏ ਐ ਸਵੇਰੇ ਸਵੇਰੇ ਪੰਡਤ ਜੀ ਉੱਤੇ ਐਨਾ ਅਟੈਕ ਕੀਤਾ ਐ ਉਹਦੀ ਸਾਰੀ ਐਫ ਆਈ ਆਰ ਆਪਾਂ ਕਮਿਸ਼ਨਰ ਸਾਹਿਬ ਜੀ ਅੱਗੇ ਪੂਰੀ ਦਰਖਾਸਤ ਗਈ ਐ ਤੇ ਜਿਹੜੇ ਬੰਦੇ ਤੇ ਐਨਾ ਅਟੈਕ ਹੋਇਆ ਹੋਵੇ ਉਹ ਬੰਦਾ ਡਿਊਟੀ ਕਿੱਦਾਂ ਕਰੇਗਾ ਪਹਿਲੇ ਤਾਂ ਮੈਨੂੰ ਇਹ ਦੱਸੋ ਤੇ ਦੂਸਰੀ ਗੱਲ ਤੁਸੀਂ ਕਹਿ ਰਹੇ ਹੋ ਕਿ ਪੰਡਤ ਜੀ ਓਮ ਪ੍ਰਕਾਸ਼ ਜੀ ਪਾਠ ਕਰ ਰਹੇ ਐ ਉਹ ਅੱਜ ਹੀ ਨਹੀਂ ਕਰ ਰਹੇ ਤੁਸੀਂ ਆ ਕੇ ਸਵੇਰੇ ਸਵੇਰੇ ਸੰਗਤ ਨੂੰ ਪੁੱਛੋ ਉਹਨਾਂ ਦਾ ਮੰਗਲਵਾਰ ਤੇ ਵੀਰਵਾਰ ਉਹ ਆਪਣਾ ਧਾਰਮਿਕ ਵਰਤ ਰੱਖਦੇ ਨੇ ਤੇ ਉਹਨਾਂ ਦਾ ਇਹ ਅਨੁਸ਼ਠਾਨ ਹੁੰਦਾ ਹੈ ਕਿ ਜਦੋਂ ਉਹ ਗੱਦੀ ਤੇ ਬੈਠਦੇ ਆ ਪਾਠ ਕਰਦੇ ਹੈ ਇਹ ਤੁਹਾਡੇ ਅੱਗੇ ਹੀ ਨਹੀਂ ਕਰ ਰਹੇ ਠੀਕ ਹੈ ਤੁਸੀਂ ਇਸ ਗੱਲ ਦਾ ਗਲਤ ਮਤਲਬ ਨਾ ਕਢੋ ਕਿ ਪੰਡਿਤ ਜੀ ਜਵਾਬ ਨਹੀਂ ਦੇ ਸਕਦੇ ਜੇ ਅੱਜ ਪੰਡਿਤ ਵਿਜੇ ਕੁਮਾਰ ਜੀ ਇੱਥੇ ਮੌਜੂਦ ਹੁੰਦੇ ਤੇ ਤੁਹਾਨੂੰ ਉਹ ਪੱਖ ਰੱਖਣ ਚ ਕੋਈ ਸਾਨੂੰ ਕੋਈ ਸ਼ਰਮ ਨਹੀਂ ਹੈ ਕਿ ਆਪਾਂ ਗਲਤ ਹੈਗਾ ਤੁਹਾਨੂੰ ਪੱਖ ਨਾ ਦਈਏ ਦੇਖੋ ਜੀ ਮੈਂ ਉਹ ਗੱਲ ਕੀਤੀ ਜਿਹੜੀ ਸਾਹਮਣੇ ਹੈ ਜੀ ਤੇ ਮੈਂ ਸੰਦੀ ਪੈਸ ਕਾਨਫਰੰਸ ਵਿੱਚ ਮੈਂ ਪੱਡੇ ਜੀ ਨੂੰ ਵੀ ਦਿਖਾਤਾ ਔਰ ਮੈਦਾਨਾਂ ਨਾਲ ਗੱਲ ਕਰਦੇ ਚਾਹੀਦੇ ਲekin ਤੁਸੀਂ ਮੇਰੀਆਂ ਭੈਣਾਂ ਉਹ ਬੰਦਾ ਤੇ ਉਹਨਾਂ ਦਾ ਸੀ ਕਿਉਂਕਿ ਚਲੋ ਤੁਸੀਂ ਵੀ ਇੱਕੋ ਹਿੱਸਾ ਹੋ ਉਹਨਾਂ ਦੇ ਪਰਿਵਾਰ ਦਾ ਆਪਾ ਪਾਜੀ ਇਸ ਕਰਕੇ ਤੁਸੀਂ ਜੋ ਵੀ ਕਿਹਾ ਸੀ ਤੁਹਾਡਾ ਪੱਖ ਲਿਆ ਵਾ ਹੁਣ ਤੁਸੀਂ ਦੱਸੋ ਕਿ ਜਿਹੜਾ ਸਵਾਲ ਸੀਗਾ ਇੱਕ ਇੱਕ ਮੈਂ ਤੁਹਾਨੂੰ ਗੱਲ ਕਹਿਣਾ ਚਾਹਣੀ ਆ ਬੈਸਲੇ ਚਾਰੀ ਆ ਕਿ ਸਵਾਲ ਸੀਗਾ ਵੀ ਤੁਸੀਂ ਵਿਰਾਸਤੀ ਇੱਥੇ ਜਿਹੜਾ ਵਾ ਕਬਜਾ ਆ ਆਪਾਂ ਕਰਕੇ ਬੈਠ ਸਕਦੇ ਆ ਕਿਵੇਂ ਇਹ ਮੇਰਾ ਨਹੀਂ ਕਹਿਣਾ ਜੀ ਪ੍ਰਬੰਧਕਾਂ ਦਾ ਕਹਿਣਾ ਆ ਪ੍ਰਬੰਧਕਾਂ ਤੋਂ ਕਹਿਣਾ ਹੈਗਾ ਨਾ ਤੇ ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹਾਂਗੀ ਜੀ ਕਿ ਮੰਦਿਰ ਦੇ ਪੁਜਾਰੀ ਕਿਸ ਲਈ ਰੱਖੇ ਜਾਂਦੇ ਨੇ ਕਿ ਮੰਦਿਰ ਦੀ ਪੂਰੀ ਮੰਦਿਰ ਦਾ ਧਿਆਨ ਰੱਖਣ ਮੈਂ ਇੱਕੋ ਜੀ ਆਂਦੀ ਗੱਲ ਕਰੀ ਆ ਤਾਂ ਸਰੋਵਰ ਵੀ ਗੰਦਾ ਹੈ ਸਰੋਵਰ ਦੀ ਮੈਂ ਗੱਲ ਹੀ ਨਹੀਂ ਕਰ ਰਹੀ ਮੈਂ ਸਰੋਵਰ ਦੀ ਵੀ ਨਹੀਂ ਗੱਲ ਕਰਨੀ ਨਾ ਸਰੋਵਰ ਦੀ ਗੱਲ ਕਰ ਰਹੀ ਨਾ ਮੈਂ ਗੋਬਰ ਦੀ ਗੱਲ ਕਰ ਰਹੀ ਪੰਡਿਤ ਜੀ ਦਾ ਮੈਂ ਤੁਹਾਨੂੰ ਇੱਕ ਪੱਤਰ ਰੱਖ ਰਹੀ ਆ ਕਿ ਇੱਕ ਪੰਡਿਤ ਜੀ ਪੁਜਾਰੀ ਜਦੋਂ ਮੰਦਿਰ 'ਚ ਬਹਿੰਦੇ ਨੇ ਨਾ ਉਹਨਾਂ ਦੀ ਡਿਊਟੀ ਬੰਦੀ ਹੈ ਕਿ ਪੂਰੇ ਮੰਦਿਰ ਨੂੰ ਸੰਭਾਲ ਕੇ ਰੱਖਣਾ ਪੂਰੇ ਮੰਦਿਰ 'ਚ ਕੋਈ ਇਹੋ ਜਿਹਾ ਐਕਸ਼ਨ ਨਾ ਹੋ ਜੇ ਠੀਕ ਹੈ ਤੇ ਇਹ ਜਿਹੜਾ ਤੁਸੀਂ ਪੰਡਿਤ ਜੀ ਤੇ ਅੱਜ ਐਲੀਗੇਸ਼ਨ ਲਗਾ ਰਹੇ ਹੋ ਇਹ ਮੈਨੇਜਮੈਂਟ ਦੁਆਰਾ ਰੱਖੇ ਗਏ ਪੰਡਿਤ ਜੀ ਮੈਂ ਨਹੀਂ ਜੀ ਦਾ ਤੁਹਾਡੇ ਮੈਂ ਮੈਨੇਜਮੈਂਟ ਦੀ ਅਲੀਗੇਸ਼ਨ ਦਾ ਹੀ ਜਵਾਬ ਦੇ ਰਹੀਆਂ ਇਹ ਮੈਨੇਜਮੈਂਟ ਦੁਆਰਾ ਰੱਖੇ ਗਏ ਪੰਡਿਤ ਜੀ ਨੇ ਜਿਹੜੇ ਕਿ ਮੰਦਰ ਦੀ ਗੋਲਗ ਦੇ ਵਿੱਚ ਤਾਰ ਪਾ ਕੇ ਮੰਦਰ ਚ ਚੋਰੀ ਕਰ ਰਹੇ ਨੇ ਤੇ ਪ੍ਰੈਜ਼ੈਂਟ 'ਚ ਜਿਹੜੇ ਪੰਡਿਤ ਜੀ ਹੁਣ ਇਹਨਾਂ ਨੇ ਬਿਠਾਏ ਹੋਏ ਨੇ हनुमान जी दी तरफ ਤੁਸੀਂ ਕਹਿ ਰਹੇ ਹੋ ਹਨੂਮਾਨ ਜੀ ਦਾ ਵੱਡਾ ਦਿਨ ਹੈਗਾ ਉਹਦੀ ਵੀਡੀਓ ਆਪਾਂ ਸ਼ੋਅ ਕਰਾਂਗੇ ਕਿ ਪੰਡਿਤ ਜੀ ਬੈਠੇ ਬੈਠੇ ਮੋਬਾਈਲ ਚਲਾ ਰਹੇ ਸੀਗੇ ਤੇ ਨਾਲ ਹੀ ਚੋਰ ਗਿਆ ਹੈ ਅੰਦਰ ਬੜੇ ਆਰਾਮ ਨਾਲ ਚੋਰ ਗਿਆ ਹੈ ਹਨੂਮਾਨ ਜੀ ਦੀ ਜੋਤ ਦੇ ਥੱਲੇ 20 ਸਾਲਾਂ ਤੋਂ ਪੁਰਾਣੀਆਂ ਪਈਆਂ ਥਾਲੀਆਂ ਤੇ ਟੱਲ ਉੱਥੋਂ ਚੁੱਕਿਆ ਹੈ ਬਾਹਰ ਆਇਆ ਹੈ ਜੈਕਟ ਵਿੱਚ ਰੱਖਿਆ ਹੈ ਹਨ ਉਹਨਾਂ ਦੇ ਨਾਲੇ ਪੰਡਿਤ ਜੀ ਕੋ ਪ੍ਰਸ਼ਾਦ ਲੈ ਕੇ ਅਗਲੇ ਵਾਪਸ ਚਲੇ ਗਏ ਨੇ ਤੇ ਇਹ ਚੀਜ਼ ਇਹੋ ਜੇ ਪੁਜਾਰੀ ਰੱਖਣਾ ਚਾਹੁੰਦੇ